ਇਹਨਾਂ ਹਵਾਵਾਂ ਕੋਲੋਂ ਤੇਰੇ ਨੀ ਸਰਨਾਮੇ ਪੁੱਛਦੇ ਰਹੇ। ਗਗਨਾਂ ਦੇ ਵਿੱਚ ਉੱਡ ਗਈ ਮੱਚਦੇ ਛੱਡ ਕੇ ਟਿੱਬਿਆਂ ਨੂੰ। ਗਗਨਾਂ ਦੇ ਵਿੱਚ ਉੱਡ ਗਈ ਮੱਚਦੇ ਛੱਡ ਕੇ ਟਿੱਬਿਆਂ ਨੂੰ। ਉਹ ਅਸੀਂ ਕਦ ਆਉਣੇ ਬੱਦਲਾਂ ਦੇ ਪਰਛਾਵੇਂ ਪੁੱਛਦੇ ਰਹੇ। ਉਹ ਅਸੀਂ ਕਦ ਆਉਣੇ ਬੱਦਲਾਂ ਦੇ ਪਰਛਾਵੇਂ ਪੁੱਛਦੇ ਰਹੇ। ਉਹ ਹੇਰਾ ਫੇਰੀਆਂ ਕਰੀਆਂ ਸਾਡੇ ਨਾਲ ਹੀ ਲੁਕ ਲੁਕ ਕੇ। ਹੇਰਾ ਫੇਰੀਆਂ ਕਰੀਆਂ ਸਾਡੇ ਨਾਲ ਹੀ ਲੁਕ ਲੁਕ ਕੇ। ਉਹ ਤੇਰੇ ਬਾਰੇ ਤਾਂ ਉਹਨਾਂ ਨੂੰ ਸ਼ਰੇਆਮ ਹੀ ਪੁੱਛਦੇ ਰਹੇ।